B S H news point ਵਿੱਚ ਤੁਹਾਡਾ ਸਵਾਗਤ ਹੈ। ਵਾਰਡ ਚਰਚਾ ਸ਼ੁਰੂ ਹੋ ਗਈ ਹੈ ਜੀ। ਜਿਵੇਂ ਹੀ ਜਿਹੜੀ ਵਾਰਡਬੰਦੀ ਫਾਈਨਲ ਹੋਈ ਹੈ, ਉਸ ਤੋਂ ਬਾਅਦ ਵੱਖ-ਵੱਖ ਚਿਹਰੇ ਜਿਹੜੇ ਇਲੈਕਸ਼ਨ ਲੜਨ ਦੇ ਚਾਹਵਾਨ ਨੇ, ਉਹ ਸਾਹਮਣੇ ਆ ਰਹੇ ਨੇ। ਵੱਖ-ਵੱਖ ਵਾਰਡਾਂ ਵਿੱਚ ਜਿਹੜੇ ਚਾਹਵਾਨ ਸਾਹਮਣੇ ਨਿੱਤਰ ਕੇ ਆ ਰਹੇ ਨੇ, ਉਹਨਾਂ ਬਾਰੇ ਅਸੀਂ ਜਿਹੜੀ ਇਹ ਇੰਟਰਵਿਊ ਦੀ ਜਿਹੜੀ ਸ਼ੁਰੂ ਕਰਨ ਜਾ ਰਹੇ ਹਾਂ ਇੱਕ ਲੜੀ। ਅਤੇ ਇਹਦੇ ਵਿੱਚ ਸਾਡੇ ਨਾਲ ਨੇ ਅੱਜ ਨਸੀਬ ਸਿੰਘ ਸੰਧੂ ਜੀ। ਤੁਹਾਡਾ ਸਟੂਡੀਓ 'ਚ ਸਵਾਗਤ ਹੈ।
ਧੰਨਵਾਦ ਜੀ ਬਹੁਤ ਬਹੁਤ।
ਅਤੇ ਵਾਰਡ ਨੰਬਰ ਚੌਵੀ ਜਿਹੜਾ ਜੀ, ਇਹਦੇ 'ਚ ਮੁੱਖ ਤੌਰ 'ਤੇ ਜਿਹੜਾ I T city ਹੈ ਅਤੇ ਸੈਕਟਰ ਬਿਆਸੀ, ਤਰਾਸੀ ਅਤੇ ਪਿੰਡ ਚਿੱਲਾ ਅਤੇ ਇਹ ਇੱਕ ਪੂਰੀ ਬੈਲਟ ਹੈ, ਉਹ ਦੱਸਣਗੇ ਤੁਹਾਨੂੰ ਨਸੀਬ ਜੀ ਆਪ। ਮੈਂ ਨਸੀਬ ਜੀ ਬਾਰੇ ਤੁਹਾਨੂੰ ਦੱਸ ਦਿੰਦਾ ਵੀ ਇਹ ਭਾਈ ਕਨ੍ਹਈਆ ਸੇਵਾ ਸੁਸਾਇਟੀ ਚਲਾਉਂਦੇ ਨੇ। ਇਹ ਹੜ੍ਹਾਂ ਦੇ ਵਿੱਚ ਬਹੁਤ ਸੇਵਾ ਕੀਤੀ ਇਹਨਾਂ ਨੇ ਵੱਖ-ਵੱਖ ਥਾਵਾਂ 'ਤੇ। ਜਿਹੜਾ ਕਿਸਾਨੀ ਸੰਘਰਸ਼ ਹੋਇਆ, ਉਹਦੇ ਵਿੱਚ ਸੇਵਾ ਕਰਦੇ ਰਹੇ ਨੇ। ਪੀ ਜੀ ਆਈ ਲੰਗਰ ਲਾਉਂਦੇ ਨੇ, ਭਾਈ ਕਨ੍ਹਈਆ ਜੀ ਦੇ ਜਨਮ ਦਿਹਾੜੇ 'ਤੇ ਇਹ ਲਾਉਂਦੇ ਨੇ, ਬਲੱਡ ਡੋਨੇਸ਼ਨ ਕੈਂਪ ਲਾਉਂਦੇ ਨੇ। ਸਮਾਜ ਸੇਵੀ ਨੇ ਬੇਸਿਕਲੀ, ਅਤੇ ਸਮਾਜ ਸੇਵੀਆਂ ਦਾ ਜਿਹੜਾ ਨਗਰ ਨਿਗਮ ਦੇ ਵਿੱਚ ਅੱਗੇ ਆਉਣਾ ਬਹੁਤ ਵਧੀਆ ਉਪਰਾਲਾ ਇਹਨਾਂ ਦਾ ਜਿਹੜਾ ਇਹ ਇਹਨਾਂ ਨੇ ਲੜਨਾ। ਅਤੇ ਇੱਕ ਹੋਰ ਮੈਂ ਤੁਹਾਨੂੰ ਖਾਸ ਗੱਲ ਦੱਸ ਦੇਵਾਂ ਕਿ ਜਿਹੜੀਆਂ ਉੱਥੇ ਦੀਆਂ ਅਲੱਗ-ਅਲੱਗ ਬਲੋਕਸ ਨੇ I T city ਦੀਆਂ, ਉਹਨਾਂ ਦੇ ਜਿਹੜੇ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਨੇ, ਉਹਨਾਂ ਦੇ ਜਿਹੜੇ ਪ੍ਰਧਾਨ ਨੇ, ਉਹ ਜਿਹੜੀ ਟੀਮ ਹੈ ਜਿਹੜੀ ਐਸੋਸੀਏਸ਼ਨਸ ਦੀ, ਉਹਨਾਂ ਨੇ ਇੱਕ ਫੈਸਲਾ ਕੀਤਾ ਹੈ ਰਲ ਕੇ, ਇੱਕ ਚੋਣ ਕਮੇਟੀ ਬਣਾਈ ਗਈ ਹੈ ਅਤੇ ਉਹ ਸਾਰੇ ਜਿਹੜੇ ਮੇਨ ਬੰਦੇ ਜਿਹੜੇ ਉੱਥੋਂ ਦੇ ਹੈਗੇ ਆ, ਉਹਨਾਂ ਨੇ ਰਲ ਕੇ ਚੋਣ ਕਮੇਟੀ ਬਣਾ ਕੇ ਫੈਸਲਾ ਕੀਤਾ ਕਿ ਜਿਹੜਾ ਸਾਡਾ ਕੈਂਡੀਡੇਟ ਹੋਏਗਾ ਉਹ ਨਸੀਬ ਸਿੰਘ ਸੰਧੂ ਹੋਣਗੇ। ਅਤੇ ਬਹੁਤ ਸਵਾਗਤ ਹੈ ਜੀ ਤੁਹਾਡਾ। ਦੱਸੋ ਤੁਹਾਡਾ ਜਿਹੜਾ ਏਰੀਆ ਪਹਿਲਾਂ ਤਾਂ ਉਹ ਦੱਸੋ ਐਗਜ਼ੈਕਟਲੀ, ਕਿਉਂਕਿ ਮੈਂ ਤਾਂ ਮੋਟੇ ਮੋਟੇ ਤੌਰ 'ਤੇ ਡਿਫਾਈਨ ਕਰਤਾ, ਅਤੇ ਇਹ ਦੱਸੋ ਵੀ ਉੱਥੇ ਕਮੀਆਂ ਕੀ ਨੇ ਇਸ ਟਾਈਮ।
ਬਹੁਤ ਬਹੁਤ ਧੰਨਵਾਦ। ਹਾਂਜੀ, ਸਾਡਾ ਏਰੀਆ ਜਿਹੜਾ ਹੈ ਇਕਿਆਸੀ ਸੈਕਟਰ, ਜਿਹਦੇ ਵਿੱਚ ਆਈਸਰ ਆਉਂਦਾ, I S B ਆਉਂਦਾ ਅਤੇ ਚਿੱਲਾ ਪਿੰਡ ਆਉਂਦਾ, ਇੱਕ ਦੋ ਹੋਰ ਇੰਸਟੀਚਿਊਟ ਆਉਂਦੇ ਨੇ। ਤਾਂ ਬਿਆਸੀ ਹੈ ਜੇ ਐਲ ਪੀ ਐਲ ਉਹਦੇ ਵਿੱਚ ਪੂਰਾ ਹੈਗਾ ਇੰਡਸਟਰੀਅਲ ਏਰੀਆ ਸਾਡਾ। ਉਸ ਤੋਂ ਬਾਅਦ ਸਾਡਾ ਬਿਆਸੀ ਏ ਆ ਗਿਆ, ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਪੂਰਾ ਮਾਰਵਲਾ ਗ੍ਰੈਂਡ ਵਾਲਾ, ਔਰ ਉਸ ਦੇ ਅੱਗੇ ਸਾਡਾ ਮਿੱਟੀ ਯੂਨੀਵਰਸਿਟੀ ਦੇ ਵਿੱਚ ਹੀ ਹੈ। ਉਸ ਤੋਂ ਅੱਗੇ ਸਾਡਾ ਤਿਰਾਸੀ ਏ ਆ, ਇਹਦੇ ਵਿੱਚ ਤਿਰਾਸੀ ਏ ਦੇ ਵਿੱਚ ਸਾਡਾ ਕਾਫੀ ਸਾਰਾ ਇੰਡਸਟਰੀ ਏਰੀਆ, ਇੰਡਸਟਰੀਆਂ ਨੇ ਕਾਫੀ ਉਹਦੇ ਵਿੱਚ, ਅਤੇ ਤਿਰਾਸੀ ਏ ਦੀ ਕੁਛ ਰੈਜ਼ੀਡੈਂਸ਼ੀਅਲ ਪੋਕਟ ਹੈ। ਇਹ ਸਾਡਾ ਪੂਰਾ ਏਰੀਆ ਹੈ। ਅਤੇ ਇਹ ਵਾਰਡ ਦੇ ਜਿੰਨੇ ਵੀ ਅਲੱਗ-ਅਲੱਗ ਇਹ ਰੈਜ਼ੀਡੈਂਸ਼ੀਅਲ ਵੈਲਫੇਅਰ ਐਸੋਸੀਏਸ਼ਨਾਂ ਹਰੇਕ ਬਲੋਕ ਦੀਆਂ ਬਣੀਆਂ ਹੋਈਆਂ ਨੇ, ਜਿੱਦਾਂ ਬਿਆਸੀ ਇੰਡਸਟਰੀ ਦੀ ਵੀ ਬਣੀ ਹੈ, ਬਿਆਸੀ ਏ ਦੀ ਬਣੀ ਹੈ। ਬਿਆਸੀ ਏ ਦੇ ਵਿੱਚ ਮੈਂ ਹੀ ਸੇਵਾ ਕਰ ਰਿਹਾ ਸੀ ਉੱਥੇ ਰੈਜ਼ੀਡੈਂਸ ਵੈਲਫੇਅਰ ਸੁਸਾਇਟੀ ਵੱਲੋਂ ਪ੍ਰਧਾਨ ਦੀ, ਔਰ ਬਿਆਸੀ ਬੀ ਦੇ ਵਿੱਚ ਸਾਡਾ ਪਾਲ ਸਿੰਘ ਜੀ ਸੇਵਾ ਕਰ ਰਹੇ ਸੀ ਉੱਥੇ, ਉਹ ਕਰ ਰਹੇ ਸੀ। ਅਤੇ ਸੀ ਦੇ ਵਿੱਚ ਸਰਦਾਰ ਗੋਬਿੰਦਰ ਸਿੰਘ ਜੀ, ਹਾਂ, ਭੱਟੀ ਸਾਹਿਬ, ਅਤੇ ਉਹਨਾਂ ਦੇ ਨਾਲ ਕਰਨਲ ਜਸਵੰਤ ਸਿੰਘ ਚਾਹਲ ਸਾਹਿਬ, ਉਹ ਸਾਰੇ ਸੀ ਸੀ ਦੇ ਵਿੱਚ ਰੈਜ਼ੀਡੈਂਸ ਵੈਲਫੇਅਰ ਐਸੋਸੀਏਸ਼ਨ ਉਹਨਾਂ ਨੇ ਬਣਾਈ ਹੋਈ ਸੀ। ਅਤੇ ਡੀ ਦੇ ਵਿੱਚ ਸਰਦਾਰ ਜਸਪਾਲ ਸਿੰਘ ਜੀ ਮੋਹੀ ਸਾਹਿਬ, ਅਤੇ ਇਹਨਾਂ ਦੇ ਨਾਲ ਆਰ ਕੇ ਮਹਾਜਨ ਅਤੇ ਹੋਰ ਇਹਨਾਂ ਦੇ ਕ- ਕੁਲਤਾਰ ਸਿੰਘ ਜੀ ਅਤੇ ਇਹ ਸਾਰੇ, ਅਤੇ ਇੱਕ ਸਾਡੇ ਬੜੇ ਮਾਣਯੋਗ ਭਾਜੀ ਹਰਿੰਦਰਪਾਲ ਸਿੰਘ ਮਾਨ, ਉਹ ਇੱਥੋਂ ਦੇ ਚੇਅਰਮੈਨ ਨੇ ਡੀ ਬਲੋਕ ਦੇ, ਔਰ ਉਹਨਾਂ ਦਾ ਬੜਾ ਵੱਡਾ ਸਹਿਯੋਗ ਹੈ। ਉਹਨਾਂ ਨੇ ਬਹੁਤ ਸਾਰੇ ਉੱਥੇ ਵੀ ਕੰਮ ਬੜੇ ਕਰਾਏ ਨੇ ਜਿੰਨੇ ਵੀ, ਕਿਉਂਕਿ ਸਾਡਾ ਨਵਾਂ ਏਰੀਆ ਹੋਣ ਕਰਕੇ ਕੰਮ ਉੱਥੇ ਬਹੁਤ ਜ਼ਿਆਦਾ ਸੀ, ਇਸ ਕਰਕੇ ਉਹਨਾਂ ਨੇ ਬਹੁਤ ਜ਼ਿਆਦਾ ਕੰਮ ਉੱਥੇ ਕਰਾਏ ਨੇ। ਅਤੇ I T city ਤਿਰਾਸੀ ਤੋਂ ਸਰਦਾਰ ਪਰਮਜੀਤ ਸਿੰਘ, ਉਹਨਾਂ ਨੇ ਬਹੁਤ ਵਧੀਆ ਸਹੀ ਤਰੀਕੇ ਨਾਲ ਆਪਦਾ ਜਿਹੜਾ I T city ਤਿਰਾਸੀ ਦਾ ਹੈ, ਉਹਦੇ ਵਿੱਚ ਸਿਕਿਉਰਿਟੀ ਗੇਟ ਲਵਾਏ ਨੇ, ਆਪਣਾ ਸਾਰਾ ਵੈਲਫੇਅਰ ਦਾ ਬਹੁਤ ਵਧੀਆ ਕੰਮ ਚਲਾ ਰਹੇ ਨੇ। ਅਤੇ ਇਹ ਸਾਰੀ ਜਿੰਨੀਆਂ ਵੈਲਫੇਅਰਾਂ ਨੇ, ਉਸ ਤੋਂ ਬਾਅਦ ਸਾਡਾ ਬਿਆਸੀ ਏ ਆ ਗਿਆ, ਉਹਦੇ ਵਿੱਚ ਮੈਂ ਚੇਅਰਮੈਨ ਹੈਗਾ, ਰਜੀਵ ਵਸ਼ਿਸ਼ਟ ਜੀ ਉੱਥੋਂ ਦੇ ਪ੍ਰਧਾਨ ਨੇ। ਅਤੇ ਅਸੀਂ ਇੱਥੇ ਕਾਫੀ ਦੋ ਹਜ਼ਾਰ ਗਿਆਰਾਂ ਤੋਂ ਅਸੀਂ ਬਣਾ ਲਈ ਸੀ ਇਹ ਸੁਸਾਇਟੀ ਉੱਥੇ, ਅਤੇ ਦੋ ਹਜ਼ਾਰ ਗਿਆਰਾਂ ਤੋਂ ਅਸੀਂ ਉੱਥੇ ਦੀ ਸੇਵਾ ਵੀ ਕਰ ਰਹੇ ਹਾਂ। ਅਤੇ ਇਸ ਕਰਕੇ ਬਿਆਸੀ, ਬਿਆਸੀ ਏ, ਤਿਰਾਸੀ ਏ ਦੀਆਂ ਜਿੰਨੀਆਂ ਐਸੋਸੀਏਸ਼ਨਾਂ ਨੇ, ਆਰ ਡਬਲਿਊ ਏ ਨੇ, ਉਹ ਸਾਰੀਆਂ ਨੇ ਮੈਨੂੰ ਇਹ ਡਿਊਟੀ ਲਾਈ ਕਿ ਇੱਥੇ ਦੀ ਜਿਹੜੀ ਐਮ ਸੀ ਦੀ ਸੇਵਾ ਹੈ ਉਹ ਅੱਗੇ ਤੋਂ ਤੁਸੀਂ ਕਰੋਗੇ, ਅਤੇ ਜੋ ਸੰਗਤਾਂ ਦਾ ਹੁਕਮ ਹੈ ਉਸ ਹਿਸਾਬ ਨਾਲ ਮੈਂ ਆਪਣਾ ਸੇਵਾ ਸ਼ੁਰੂ ਕਰ ਦਿੱਤੀ ਹੈ ਜੀ।
ਤੁਸੀਂ
ਕਮੀਆਂ ਸਾਡਾ ਨਵਾਂ ਏਰੀਆ ਹੋਣ ਕਰਕੇ ਹਾਲੇ ਤਾਂ ਕਮੀਆਂ ਹੀ ਕਮੀਆਂ ਨੇ, ਬਹੁਤ ਸਾਰੀਆਂ ਕਮੀਆਂ ਨੇ ਸਾਡੇ ਇੱਥੇ। ਸਾਡੇ ਇੱਥੇ ਇੱਕ ਸਭ ਤੋਂ ਜਿਹੜੀ ਵੱਡੀ ਕਮੀ ਹੈ ਉਹ ਦੇਖਿਆ ਜਾਏ ਸਾਡੇ ਨਹਿਰੀ ਪਾਣੀ ਅਜੇ ਤੱਕ ਨਹੀਂ ਇੱਥੇ ਪਹੁੰਚਿਆ। ਉਹ 'ਤੇ ਸਾਡੇ ਨਵੀਆਂ ਕੋਠੀਆਂ ਬਣਾਈਆਂ ਨੇ ਲੋਕਾਂ ਨੇ, ਬੜੇ ਆਪਦੀ ਕਮਾਈ ਨਾਲ ਪੈਸੇ ਲਾਏ ਹੁੰਦੇ ਨੇ, ਲੇਕਿਨ ਚਾਰ ਪੰਜ ਛੇ ਮਹੀਨੇ ਬਾਅਦ ਇੰਨਾ ਸ਼ੋਰੇ ਵਾਲਾ ਪਾਣੀ ਹੋਣ ਕਰਕੇ ਟੂਟੀਆਂ ਟੁੱਟ ਜਾਂਦੀਆਂ ਨੇ, ਟੈਂਕੀਆਂ 'ਚ ਪਾਣੀ ਜੰਮ ਜਾਂਦਾ, ਅਤੇ ਇਹ ਸਭ ਤੋਂ ਵੱਡੀ ਪ੍ਰੋਬਲਮ ਸਾਡੀ ਇਸ ਟਾਈਮ ਇਹ ਆ।
ਬਿਲਕੁਲ
ਉਸ ਤੋਂ ਦੂਜੀ ਜਿਹੜੀ ਵੱਡੀ ਪ੍ਰੋਬਲਮ ਹੈ ਉਹ ਸਾਡੀ ਬਿਜਲੀ ਦੀ ਬਹੁਤ ਵੱਡੀ ਪ੍ਰੋਬਲਮ ਹੈ। ਬਿਜਲੀ ਸਾਨੂੰ ਨੋ ਡਾਊਟ ਕਿ ਸਿਸਟਮ ਸਾਨੂੰ ਅੰਡਰਗਰਾਊਂਡ ਦਿੱਤਾ, ਸਿੰਗਾਪੁਰ ਬੇਸਡ ਇਹਨੂੰ ਕਿਹਾ ਸੀ ਜਦੋਂ ਇਹ ਬਣਾਇਆ ਸੀ ਸਾਡਾ ਸੈਕਟਰ, ਤਾਂ ਜਿਹੜਾ ਬਰਾਊਜ਼ਰ ਸੀ ਜਿਹਦੇ 'ਤੇ ਅਸੀਂ ਭਰਿਆ ਸੀ ਉਦੋਂ ਪਲੋਟ, ਉਹਦੇ 'ਤੇ ਵੀ ਸਿੰਗਾਪੁਰ ਬੇਸਡ ਲਿਖਿਆ ਸੀ। ਲੇਕਿਨ ਠੀਕ ਹੈ, ਸਿੰਗਾਪੁਰ ਬੇਸਡ ਅੰਡਰਗਰਾਊਂਡ ਤਾਂ ਤੁਸੀਂ ਕਰ ਦਿੱਤਾ, ਵਧੀਆ ਕੰਪਨੀਆਂ ਦਾ ਇਕਵਿਪਮੈਂਟ ਲੱਗਿਆ ਸੀ, ਏ ਬੀ ਬੀ ਦਾ ਲੱਗਿਆ ਸੀ, ਹੋਰ ਸਲਾਈਡਰ ਦੇ ਲੱਗੇ ਸੀ, ਵਧੀਆ ਲੱਗਿਆ, ਇੰਟਰਨੈਸ਼ਨਲ ਲੱਗਿਆ ਸੀ ਬ੍ਰੈਂਡ, ਲੇਕਿਨ ਉਹ ਬ੍ਰੈਂਡ ਦੀ ਪ੍ਰੋਪਰ ਮੇਨਟੇਨੈਂਸ ਨਹੀਂ ਹੋ ਪਾਈ। ਉਹ ਬ੍ਰੈਂਡ ਦੀ ਕੋਈ ਚੀਜ਼ ਖਰਾਬ ਹੋ ਗਈ, ਉਹ ਦੁਬਾਰਾ ਨਹੀਂ ਲੱਗੀ ਉਹਦੇ ਵਿੱਚ, ਉਹਨੂੰ ਡਾਇਰੈਕਟ ਕਰ ਦਿੱਤਾ ਗਿਆ। ਉਹਦੇ ਨਾਲ ਕੀ ਹੋਇਆ ਕਿ ਉਹ ਸਾਰਾ ਜਿੰਨਾ ਸਿਸਟਮ ਸੀ ਉਹ ਪੂਰਾ ਕ੍ਰਸ਼ ਹੋ ਗਿਆ। ਉਹਦੇ ਅੰਡਰਗਰਾਊਂਡ ਸਿਸਟਮ ਹੋਣ ਕਰਕੇ ਉੱਪਰ ਤਾਂ ਕੋਈ ਜੰਪਰ ਸੜ ਜਾਂਦਾ, ਬਿਜਲੀ ਵਾਲੇ ਠੀਕ ਕਰ ਦਿੰਦੇ ਨੇ, ਅੰਡਰਗਰਾਊਂਡ ਹੋ ਜਾਂਦਾ ਅਤੇ ਉਹ ਕੀ ਕਰਦੇ ਨੇ, ਓਵਰਹੈਡ ਕੇਬਲ ਪਾ ਦਿੰਦੇ ਨੇ ਉਹਦੀ ਜਗ੍ਹਾ 'ਤੇ। ਅਤੇ ਉਹ ਕੀ ਹੈ, ਉਹ ਸਿਸਟਮ ਕੋਈ ਤਾਂ ਕਿਤੇ ਬਾਂਸ ਗੱਡੇ ਨੇ, ਕਿਤੇ ਕੁਛ ਹੈ।
ਉਹਦੇ ਬਾਂਸ ਨਾਲ ਖੜਾ ਕਰ ਦਿੰਦੇ ਆ।
ਉਹ ਕੀ ਹੈ ਕਿ ਹੁਣ ਸਿਸਟਮ ਸਾਡਾ ਪੂਰਾ ਵਿਗੜਿਆ ਹੋਇਆ ਅਤੇ ਕੰਮ ਸਾਡੇ ਉੱਥੇ ਬਹੁਤ ਜ਼ਿਆਦਾ ਨੇ। ਇਹ ਨਹੀਂ ਮੈਂ ਇਕੱਲੇ ਕਹਿੰਦਾ, ਹੁਣ ਜਿੱਦਾਂ ਪਾਰਕ ਬਣਾ ਦਿੱਤੇ ਨੇ ਸਾਡੇ, ਅਤੇ ਪਾਰਕਾਂ ਦੇ ਵਿੱਚ ਅੱਜ ਤੱਕ ਕੋਈ ਲਾਈਟ ਨਹੀਂ ਲੱਗੀ ਹੋਈ, ਪਾਰਕਾਂ 'ਚ ਪੂਰਾ ਹਨੇਰਾ। ਸਾਡੇ ਹੁਣ ਬਜ਼ੁਰਗਾਂ ਨੇ ਸੈਰ ਕਰਨੀ ਹੁੰਦੀ ਹੈ ਅਤੇ ਰਾਤ ਨੂੰ ਬਹੁਤ ਜ਼ਿਆਦਾ ਹਨੇਰਾ, ਫਿਰ ਇਸ ਤਰ੍ਹਾਂ ਕੋਈ ਸ਼ੈਲਟਰ ਨਹੀਂ ਹੈਗਾ। ਹੁਣ ਰੇਨ ਸ਼ੈਲਟਰ ਚਾਹੀਦਾ ਕਿਉਂਕਿ ਨੌਜਵਾਨ ਤਾਂ ਦੌੜ ਕੇ ਆਪਣੇ ਘਰ 'ਚ ਵੜ ਜਾਏਗਾ, ਹੁਣ ਬਜ਼ੁਰਗ ਸੈਰ ਕਰ ਰਿਹਾ, ਬਾਰਿਸ਼ ਆ ਗਈ, ਕਿੱਥੇ ਜਾਏਗਾ?
ਤਾਂ ਇਸ ਲਈ ਅਸੀਂ ਰਿਕੁਐਸਟ ਬੜੀ ਵਾਰੀ ਗਮਾਡਾ ਨੂੰ ਕੀਤੀ, ਗਮਾਡਾ ਨੂੰ ਬਹੁਤ ਸਾਰੀਆਂ ਚਿੱਠੀਆਂ ਵੀ ਲਿਖੀਆਂ ਨੇ ਇਹਦੇ ਲਈ, ਅਤੇ ਗਮਾਡਾ ਨੇ ਪਿੱਛੇ ਕਿਹਾ ਵੀ ਸੀ ਬਣਾਵਾਂਗੇ। ਹੁਣ ਅਸੀਂ ਦੇਖਦੇ ਹਾਂ ਕਿ ਇਹਨੂੰ ਐਮ ਸੀ ਬਣਾਉਂਦਾ ਕਿ ਗਮਾਡਾ ਬਣਾਉਂਦਾ ਜਾਂ ਕਿਸ ਤਰ੍ਹਾਂ ਹੋਏਗਾ। ਤਾਂ ਇਸ ਤੋਂ ਬਾਅਦ ਜਿਹੜਾ ਸਾਡਾ ਮੇਨ ਹੈ, ਇੱਕ ਪਾਰਕਾਂ ਦੇ ਵਿੱਚ ਇਹਨਾਂ ਨੇ ਕੀਤਾ ਸੀ ਕਿ ਪਾਰਕਾਂ ਦਾ ਜਿਹੜਾ ਪਾਣੀ ਹੈ ਪਾਰਕਾਂ ਦੇ ਵਿੱਚ ਹੀ ਜਾਏਗਾ, ਉਹ ਬਣਾਉਣਾ ਸੀ ਸਿਸਟਮ, ਹਾਰਵੈਸਟਿੰਗ ਕਰਨੀ ਸੀ।
ਹਾਰਵੈਸਟਿੰਗ ਕਰਦੇ ਨੇ ਹੁਣ।
ਹਾਰਵੈਸਟਿੰਗ ਕੁਛ ਨਹੀਂ ਕੀਤਾ। ਉਹ ਕੀ ਹੁੰਦਾ ਕਿ ਜਦੋਂ ਬਰਸਾਤਾਂ ਪੈਂਦੀਆਂ ਨੇ ਤਾਂ ਉਹਨਾਂ ਦੇ ਵਿੱਚ ਪਾਣੀ ਖੜ੍ਹ ਜਾਂਦਾ ਔਰ ਪਾਣੀ ਦਾ ਡਰੇਨ ਕਿਸੇ ਪਾਸੇ ਨਹੀਂ ਹੈਗਾ। ਇਸ ਕਰਕੇ ਉੱਥੇ ਮੱਛਰ, ਮੱਖੀਆਂ, ਬਿਮਾਰੀਆਂ ਪੂਰੀਆਂ ਪੈਦਾ ਹੁੰਦੀਆਂ ਨੇ, ਕਿਉਂਕਿ ਪਾਣੀ ਕਿਸੇ ਪਾਸੇ ਨਿਕਲਦਾ ਨਹੀਂ ਤੇ ਉਹਦਾ ਹਾਰਵੈਸਟਿੰਗ ਦਾ ਕੁਛ ਕੀਤਾ ਨਹੀਂ ਹੋਇਆ। ਅਤੇ ਉੱਥੇ ਜਿੰਮ ਸੀ, ਜਿੰਮ ਲਾਉਣੇ ਸੀ, ਕੋਈ ਜਿੰਮ ਨਹੀਂ ਅਜੇ ਤੱਕ ਲੱਗਾ। ਬੱਚਿਆਂ ਲਈ ਖੇਡਣ ਲਈ ਜਿਹੜੇ ਝੂਲੇ ਲੱਗਣੇ ਸੀ, ਕੋਈ ਝੂਲਿਆਂ ਦਾ ਨਾਮ ਦਾ ਅਜੇ ਕੁਛ ਨਹੀਂ ਹੈਗਾ। ਅਤੇ ਸਾਡੇ ਯਾਨੀ ਕਿ ਪ੍ਰੋਬਲਮਾਂ ਬਹੁਤ ਸਾਰੀਆਂ ਨੇ। ਹੋਰ ਸਾਡੇ ਕੋਈ ਹੁਣ ਦੇਖੋ, ਸਾਡੇ ਉਸ ਏਰੀਏ ਦੇ ਵਿੱਚ ਸਾਡੇ ਬਿਆਸੀ ਵਾਲੇ ਲਾਈਟਾਂ ਦੇ ਉੱਤੇ ਜਾਮ ਲੱਗ ਜਾਂਦਾ। ਸਾਡੇ ਕੋਈ ਬਜ਼ੁਰਗ ਬੱਚਾ ਬਿਮਾਰ ਹੋ ਜੇ, ਸਾਡੇ ਕੋਲ ਉੱਥੇ ਕੋਈ ਸਰਕਾਰੀ ਹੋਸਪਿਟਲ ਨਹੀਂ, ਕੋਈ ਡਿਸਪੈਂਸਰੀ ਨਹੀਂ, ਔਰ ਜੇ ਐਮਰਜੈਂਸੀ 'ਚ ਅਸੀਂ ਲੈ ਕੇ ਆਉਣਾ ਤਾਂ ਉਹ ਸਾਡੇ ਲਈ ਇੱਕ ਬਾਰਡਰ ਹੈ ਜਿਹੜਾ ਬਿਆਸੀ ਵਾਲੀਆਂ ਲਾਈਟਾਂ, ਉੱਥੋਂ ਪਤਾ ਨਹੀਂ ਸਾਨੂੰ ਕਿੰਨਾ ਟਾਈਮ ਲੱਗ ਜੇ ਅਤੇ ਕਿਸ ਤਰ੍ਹਾਂ ਅਸੀਂ ਨਿਕਲੀਏ। ਇਸ ਕਰਕੇ ਉੱਥੇ ਇਹ ਪੁਰਜ਼ੋਰ ਇਹ ਸਾਡੀ ਅਪੀਲ ਵੀ ਹੈ, ਮੰਗ ਵੀ ਹੈ ਕਿ ਸਾਡੇ ਉੱਥੇ ਡਿਸਪੈਂਸਰੀ ਜਾਂ ਸਰਕਾਰੀ ਹੋਸਪਿਟਲ ਤਾਂ ਕੋਈ ਨਾ ਕੋਈ ਹੋਣਾ ਬਹੁਤ ਜ਼ਰੂਰੀ ਹੈ। ਹੁਣ ਇੰਨਾ ਵੱਡਾ ਸੈਕਟਰ ਬਣਾ ਦਿੱਤਾ ਉੱਥੇ ਸਾਡਾ ਐਰੋ ਸਿਟੀ, I T city, ਉਹਨਾਂ ਦੇ ਵਿੱਚ ਕੋਈ ਵੀ ਗੁਰਦੁਆਰਾ ਸਾਹਿਬ, ਕੋਈ ਮੰਦਰ ਦੀ ਪ੍ਰੋਵੀਜ਼ਨ ਨਹੀਂ ਹੈਗੀ। ਹੁਣ ਗੁਰਦੁਆਰਾ ਸਾਹਿਬ ਉਹ ਬਜ਼ੁਰਗਾਂ ਨੇ ਜਾਣਾ, ਨੌਜਵਾਨਾਂ ਨੇ ਜਾਣਾ, ਕਿਤੇ ਜਾਣਾ ਤਾਂ ਸਾਨੂੰ ਗੁਰਦੁਆਰਾ ਸਾਹਿਬ ਅਸੀਂ ਕਿੱਥੇ ਜਾਈਏ, ਔਰ ਕੋਈ ਪ੍ਰੋਵੀਜ਼ਨ ਨਹੀਂ ਰੱਖੀ। ਇਹਦੀ ਅਸੀਂ ਡਿਮਾਂਡ ਕਰਾਂਗੇ ਪੂਰੀ। ਅਗਰ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਸਾਰਾ ਕੁਛ ਹੁੰਦਾ, ਤਾਂ ਅਸੀਂ ਕੀ ਕਰਾਂਗੇ ਕਿ ਇਸ ਚੀਜ਼ ਦੀ ਡਿਮਾਂਡ ਕਰਾਂਗੇ ਕਿ ਗੁਰਦੁਆਰਾ ਸਾਹਿਬ, ਮੰਦਰ। ਫਿਰ ਉਸ ਤੋਂ ਬਾਅਦ ਸਾਡਾ ਜਿਹੜਾ ਮੇਨ ਸ਼ਮਸ਼ਾਨ ਘਾਟ ਨਹੀਂ ਸਾਡੇ, ਉਸਦਾ ਕੀ ਕਿ ਹੁਣ ਬਲੌਂਗੀ ਸ਼ਮਸ਼ਾਨ ਘਾਟ ਹੈ, ਜਿੱਥੇ ਪਹੁੰਚਣ ਲਈ ਸਾਨੂੰ ਘੱਟੋ ਘੱਟ ਨਹੀਂ ਇੱਕ ਘੰਟਾ ਲੱਗ ਜਾਂਦਾ ਟ੍ਰੈਫਿਕ 'ਚ। ਹੁਣ ਰਿਸ਼ਤੇਦਾਰ ਆਏ ਬੰਦੇ ਦੇ, ਉਹ ਉਸ ਤੋਂ ਬਾਅਦ ਦੁਬਾਰਾ ਘਰ ਜਾ ਕੇ ਵਾਪਸ ਨਹੀਂ ਮੁੜ ਸਕਦੇ ਆਪਣੇ ਘਰ। ਅਤੇ ਕੁਲਜੀਤ ਜੀ, ਇਹ ਬਹੁਤ ਵੱਡੀ ਸਾਡੇ ਲਈ ਸਮੱਸਿਆ ਹੈਗੀ ਇਸ ਦੀ।
ਇਹਦੇ ਵਾਸਤੇ ਤੁਸੀਂ ਪਿੱਛੇ ਮੈਂ ਦੇਖਿਆ ਸੀ, ਤੁਸੀਂ ਆਪਣਾ ਜਿੱਦਣ ਧੰਨਵਾਦ ਕਰਨ ਗਏ ਹੋ, ਤੁਸੀਂ ਸਮੱਸਿਆਵਾਂ ਚੁੱਕੀਆਂ ਵੀ ਸੀ। ਦਰਸ਼ਕੋ, ਗੱਲ ਇਹ ਹੈ ਜੀ, ਇਹ ਜਿਹੜਾ ਸਾਰਾ ਖੇਤਰ ਹੈ ਨਾ ਜੀ, ਇਹ ਗਮਾਡਾ ਦੇ ਅਧੀਨ ਰਿਹਾ। ਹੁਣ ਦੇਖੋ ਤੁਸੀਂ, ਇੱਕ ਵੱਡੀ ਗੱਲ ਹੋਰ ਵੀ ਹੈ ਵੀ ਇਹ ਸਾਰਾ ਜਿਹੜਾ ਖੇਤਰ ਹੈ ਨਗਰ ਨਿਗਮ ਦੇ ਅਧੀਨ ਆ ਗਿਆ। ਨਸੀਬ ਜੀ ਉੱਥੇ ਰਹਿੰਦੇ ਨੇ, ਪ੍ਰਾਪਰਟੀ ਟੈਕਸ ਇਹਨਾਂ ਦਾ ਚਾਲੂ ਹੋ ਗਿਆ ਡੇ ਵਨ ਤੋਂ, ਮਤਲਬ ਕਿ ਇਸ ਵਾਰੇ ਪ੍ਰਾਪਰਟੀ ਟੈਕਸ ਭਰਨਗੇ, ਜਿਹੜਾ ਇਹਨਾਂ ਦੇ ਉੱਪਰ ਇੱਕ ਐਡੀਸ਼ਨਲ ਬੋਝ ਹੈ। ਪਰ ਸੁਵਿਧਾਵਾਂ ਜਿਹੜੀਆਂ ਨੇ, ਆਹ ਜਿਹੜੀਆਂ ਕਮੀਆਂ ਇਹਨਾਂ ਨੇ ਗਿਣਾਈਆਂ ਨੇ ਸਾਰੀਆਂ, ਇਹ ਸਾਰੀਆਂ ਉੱਦਾਂ ਦੀਆਂ ਉੱਦਾਂ ਖੜ੍ਹੀਆਂ ਨੇ। ਇਹ ਸਾਰਾ ਕੰਮ ਗਮਾਡਾ ਨੇ ਕਰਕੇ ਪਹਿਲਾਂ ਨਗਰ ਨਿਗਮ ਦੇ ਹਵਾਲੇ ਕਰਨੀ ਹੈ। ਜਦੋਂ ਹੈਂਡ ਓਵਰ ਹੁੰਦਾ ਹੈ, ਟੇਕ ਓਵਰ ਹੁੰਦਾ ਹੈ, ਉਦੋਂ ਗਮਾਡਾ ਅਤੇ ਨਗਰ ਨਿਗਮ ਦੇ ਜਿਹੜੇ ਅਧਿਕਾਰੀ ਨੇ ਇੰਜੀਨੀਅਰਿੰਗ ਵਿਭਾਗ ਦੇ, ਉਹ ਬੈਠਦੇ ਨੇ ਆਪਸ ਦੇ ਵਿੱਚ ਔਰ ਫਿਰ ਉਹ ਫੈਸਲਾ ਕਰਦੇ ਨੇ ਕਿ ਇਹਦੇ 'ਚ ਆਹ ਕਮੀਆਂ ਨੇ, ਆਈਦਰ ਗਮਾਡਾ ਪੇਮੈਂਟ ਕਰਦਾ ਜਾਂ ਉਹ ਸਾਰਾ ਕੁਝ ਠੀਕ ਕਰਕੇ ਇਹ ਦਿੰਦਾ। ਹੁਣ ਇਹਦੇ ਵਿੱਚ ਦੇਖੋ ਕਿੱਡੀ ਕਿੱਡੀ ਭਾਰੀ ਸਮੱਸਿਆ ਰਹਿਣੀ ਹੈ ਕਿ ਪੇਮੈਂਟ ਇਹ ਕਰ ਰਹੇ ਨੇ, ਪ੍ਰਾਪਰਟੀ ਟੈਕਸ ਦੀ ਕਰਨਗੇ, ਪਰ ਜਦੋਂ ਹੁਣ ਨੁਮਾਇੰਦਾ ਚੁਣਿਆ ਜਾਊਗਾ, ਪਰ ਉਹਦੇ ਬਾਵਜੂਦ ਹੈਂਡ ਓਵਰ ਟੇਕ ਓਵਰ ਦੀ ਸਮੱਸਿਆ ਚੱਲ ਰਹੀ ਹੈ। ਸੈਕਟਰ ਛਿਹੱਤਰ ਤੋਂ ਅੱਸੀ ਦੇ ਵਿੱਚ ਬਹੁਤ ਸਮੱਸਿਆਵਾਂ ਆਉਂਦੀਆਂ ਰਹੀਆਂ ਨੇ, ਇਹਨਾਂ ਨੇ ਬਹੁਤ ਕੰਮ ਖਾਲੀ ਛੱਡ ਦਿੱਤੇ ਸੀ ਤੇ ਨਸੀਬ ਸਿੰਘ ਸੰਧੂ ਹੁਣੀ ਕੈਂਡੀਡੇਟ ਆਏ ਨੇ, ਆਸ ਕਰਦੇ ਹਾਂ ਜਿੱਤਣਗੇ, ਕਿਉਂਕਿ ਜਿਹੜਾ ਹਰ ਕੈਂਡੀਡੇਟ ਜਿਹੜਾ ਲੜਦਾ ਉਹ ਜਿੱਤਣ ਵਾਸਤੇ ਲੜਦਾ। ਤੇ ਇਹ ਕਿਉਂਕਿ ਖਾਸ ਤੌਰ ਤੇ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਦੇ ਨੁਮਾਇੰਦੇ ਹੋਣਗੇ, ਮੈਨੂੰ ਨਹੀਂ ਪਤਾ ਇਹਨਾਂ ਨੇ ਆਜ਼ਾਦ ਲੜਨਾ ਹੈ ਕਿ ਇਹਨਾਂ ਨੇ ਕਿਸੇ ਪਾਰਟੀ ਵੱਲੋਂ ਲੜਨਾ, ਲੈਟ them decide. But ਜੋ ਵੀ ਇਹ ਕੈਂਡੀਡੇਟ ਉੱਥੋਂ ਚੁਣ ਕੇ ਆਏਗਾ, ਉਹ ਆਸ ਕੀਤੀ ਜਾ ਸਕਦੀ ਹੈ ਕਿ ਉਹ ਇਹਨਾਂ ਜਿਹੜੀਆਂ ਸਮੱਸਿਆਵਾਂ, ਕਿਉਂਕਿ ਇਹ ਇਹ ਸਾਰਾ ਕੁਝ ਔਨ ਹੈਂਡ ਇਹਨਾਂ ਕੋਲ ਸਾਰਾ ਕੁਝ ਪਿਆ, ਇਹਨਾਂ ਨੂੰ ਪਤਾ ਹੈ, ਇਹ ਖੁਦ ਐਸੋਸੀਏਸ਼ਨ ਨਾਲ ਜੁੜੇ ਹੋਏ ਨੇ। ਤੁਸੀਂ ਇਹਨਾਂ ਨੂੰ ਨੁਮਾਇੰਦਾ ਚੁਣਦੇ ਹੋ ਨਹੀਂ ਚੁਣਦੇ, ਇਹ ਬਾਅਦ ਦੀ ਗੱਲ ਹੈ, ਬਟ ਇਹ ਵਾਰਡ ਜਿਹੜਾ ਬਿਲਕੁਲ ਨਵਾਂ ਹੈ, ਗਮਾਡਾ ਦੇ ਖੇਤਰ ਦੇ ਅਧੀਨ ਦਾ ਵਾਰਡ ਹੈ ਔਰ ਇੱਥੇ ਬਹੁਤ ਵੱਡੀਆਂ ਸਮੱਸਿਆਵਾਂ ਨੇ ਜਿਨ੍ਹਾਂ ਦੇ ਹੱਲ ਵਾਸਤੇ ਬਹੁਤ ਵੱਡੇ ਉਪਰਾਲੇ ਕਰਨ ਦੀ ਲੋੜ ਹੈ। ਨਸੀਬ ਸਿੰਘ ਸੰਧੂ ਜੀ, ਤੁਸੀਂ ਵੱਖ-ਵੱਖ ਐਸੋਸੀਏਸ਼ਨਸ ਦੇ ਕਿਉਂਕਿ ਦੇ ਨੁਮਾਇੰਦੇ ਵਜੋਂ ਆਉਂਗੇ, ਕੈਂਡੀਡੇਟ ਵਜੋਂ ਆਉਂਗੇ, ਇਸ ਕਰਕੇ ਤੁਹਾਨੂੰ ਪੂਰੀਆਂ ਸ਼ੁਭ ਕਾਮਨਾਵਾਂ ਨੇ ਵੀ ਤੁਸੀਂ ਡਟ ਕੇ ਲੜੋ, ਜਿੱਤੋ ਤੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰੋ। ਮੈਂ ਤੁਹਾਨੂੰ ਪੁੱਛਿਆ ਸੀਗਾ ਵੀ ਤੁਹਾਡੇ ਇਸ ਏਰੀਆ ਦੇ ਵਿੱਚ ਵੋਟਸ ਕਿੰਨੀਆਂ ਹੋਣਗੀਆਂ ਜਿਨ੍ਹਾਂ ਦੇ ਉੱਪਰ ਇਹ ਲੜਾਈ ਹੋਣੀ ਹੈ?
ਵੋਟਸ ਹਾਲੇ ਕੋਈ ਪੂਰੀ ਕਲੀਅਰ ਵਾਰਡ ਦੀ ਜਿਹੜੀ ਵੋਟ ਲੋਕ ਲਿਸਟ ਨਹੀਂ ਆਈ, ਪਰ ਜਿੱਥੋਂ ਤੱਕ ਮੈਨੂੰ ਹੈ ਕਿ ਸਾਡਾ ਚਾਰ ਤੋਂ ਪੰਜ ਹਜ਼ਾਰ ਵੋਟ ਦੇ ਵਿੱਚ ਹੋਏਗੀ।
ਮਤਲਬ ਉਹ ਜਿਹੜੇ ਬੀ ਐਲ ਓਜ਼ ਨੇ ਉਹ ਵੋਟਾਂ ਬਣ ਵੀ ਰਹੀਆਂ ਨੇ, ਜੀ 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 ਜੀ।
ਆ ਬਣ ਰਹੀਆਂ ਨੇ, ਨਵੀਆਂ ਵੋਟਾਂ ਬਣ ਰਹੀਆਂ ਨੇ, ਕਿਉਂਕਿ ਸਾਡੇ ਕੀ ਹੈ ਕਿ ਨਵੇਂ ਪੂਰੇ ਸ਼ਿਫਟ ਹੋਏ ਨੇ ਲੋਕ, ਤੇ ਉਹਨਾਂ ਦੀ ਪਹਿਲਾਂ ਜਿੱਥੇ ਰਹਿੰਦੇ ਸੀ ਉੱਥੇ ਵੋਟਾਂ ਨੇ, ਤੇ ਹੁਣ ਵੋਟਾਂ।
ਜਾਂਦੇ ਜਾਂਦੇ ਤੁਸੀਂ ਇਹ ਵੀ ਦੱਸ ਦਿਓ ਵੀ ਤੁਸੀਂ ਕੀ ਕਿਸੇ ਪਾਰਟੀ ਵੱਲੋਂ ਲੜਨੀ ਹੈ ਇਲੈਕਸ਼ਨ ਕਿ ਆਜ਼ਾਦ ਲੜਨੀ ਹੈ?
ਸਾਡੇ ਰੈਜ਼ੀਡੈਂਸ ਵੈਲਫੇਅਰ ਸੁਸਾਇਟੀਆਂ ਦੇ ਜਿੰਨੇ ਪ੍ਰਧਾਨ ਨੇ, ਉਹਨਾਂ ਨੇ ਇੱਕ ਕਮੇਟੀ ਬਣਾਈ ਹੈ, ਇਲੈਕਸ਼ਨ ਕਮੇਟੀ।
ਉਹ ਮੈਂ ਕਿਹਾ ਸੀ
ਹਾਂਜੀ, ਤੁਸੀਂ ਕਿਹਾ ਉਹ ਇਲੈਕਸ਼ਨ ਕਮੇਟੀ ਆਪਣਾ ਫੈਸਲਾ ਲੈ ਗਈ। ਉਹਨਾਂ ਨੇ ਜੋ ਵੀ ਫੈਸਲਾ ਲੈਣਾ, ਆਜ਼ਾਦ ਕਰਨਾ, ਕਿਸ ਤਰ੍ਹਾਂ ਕਰਨਾ, ਤਾਂ ਉਹ ਉਹਨਾਂ ਦੇ ਹੱਥ 'ਚ, ਮੇਰੇ ਹੱਥ 'ਚ ਇਸ ਟਾਈਮ ਕੁਛ ਨਹੀਂ ਹੈਗਾ ਕਿ ਆਪਾਂ ਕਿਹੜੀ ਪਾਰਟੀ ਤੋਂ ਲੜਨਾ ਜਾਂ ਕਿੱਦਾਂ ਕਰਨਾ।
ਜਾਂ ਜਾਂ ਆਜ਼ਾਦ ਲੜਨਾ।
ਹਾਂਜੀ, ਆਜ਼ਾਦ ਲੜਨਾ। ਅਤੇ ਬਾਕੀ
ਲਓ ਜੀ, ਤੁਸੀਂ ਤੁਸੀਂ ਵਿਚਾਰ ਸੁਣੇ ਨੇ ਜੀ। ਨਸੀਬ ਸਿੰਘ ਸੰਧੂ, ਵਾਰਡ ਨੰਬਰ ਚੌਵੀ, ਤੇ ਖੁੱਲ੍ਹਾ ਵਾਰਡ ਹੈ, ਨਵਾਂ ਏਰੀਆ ਹੈ, ਨਵੇਂ ਲੋਕ ਨੇ ਤੇ ਸਾਰਿਆਂ ਦੀ ਡਿਮਾਂਡ ਸਾਰੀਆਂ ਆਲਮੋਸਟ ਮਿਲਦੀਆਂ ਜੁਲਦੀਆਂ ਨੇ। ਇੱਕ ਜਿਹੜਾ ਇਹਨਾਂ ਨੇ ਸ਼ੋਰਾ ਵਾਲਾ ਜਿਹੜਾ ਦੱਸਿਆ ਸੀਗਾ, ਉੱਥੇ ਐਮ ਐਲ ਏ ਕੋਲ ਵੀ ਇਹਨਾਂ ਨੇ ਡਿਮਾਂਡ ਚੱਕੀ ਸੀ, ਸ਼ੋਰੇ ਵਾਲਾ ਵਾਟਰ ਹੈ ਜੀ, ਉੱਥੇ ਪਾਣੀ ਜਿਹੜੀ ਸਪਲਾਈ ਹੈ ਔਰ ਉਹ ਬਹੁਤ ਡੇਂਜਰਸ ਹੈ। ਮੈਨੂੰ ਤਾਂ ਇੱਥੇ ਤੱਕ ਪਤਾ ਲੱਗਿਆ ਸੀ ਕਿ ਉੱਥੇ ਜਿਹੜੇ ਲੋਕ ਨੇ ਉਹਨਾਂ ਨੇ ਆਪਣੇ ਇੰਡੀਵਿਜੂਅਲ ਘਰਾਂ ਦੇ ਵਿੱਚ ਪਲਾਂਟ ਲਗਾਏ ਨੇ ਜਿਹੜੇ ਲੱਖਾਂ ਦੇ ਵਿੱਚ ਲੱਗਦੇ ਨੇ, ਤਾਂ ਉਹ ਪਾਣੀ ਜਿਹੜਾ ਉਹ ਪੀਣ ਦੇ ਕਾਬਲ ਹੁੰਦਾ। ਉੱਥੇ ਜੇ ਨਹਿਰੀ ਪਾਣੀ ਦੀ ਸਪਲਾਈ ਸਾਡੀ ਚਲੀ ਜਾਂਦੀ ਹੈ ਤਾਂ ਉਹ ਵੀ ਇੱਕ ਬਹੁਤ ਵੱਡਾ ਹੋਏਗਾ। ਤੁਸੀਂ ਐਮ ਐਲ ਏ ਸਾਹਿਬ ਨੂੰ ਮਿਲੇ ਸੀ, ਉਹਦੇ ਬਾਰੇ ਵੀ ਦੱਸ ਦਿਓ, ਤੁਸੀਂ ਇਹ ਡਿਮਾਂਡਸ ਕੁਛ ਰੱਖੀਆਂ ਸੀ ਉੱਥੇ?
ਨਹੀਂ, M M L M L A ਸਾਹਿਬ ਦਾ ਪਹਿਲਾਂ ਤਾਂ ਅਸੀਂ ਧੰਨਵਾਦ ਕੀਤਾ ਸੀ ਕਿ ਚਲੋ ਸਾਡਾ ਹੁਣ ਐਮ ਸੀ ਦੇ ਵਿੱਚ ਆ ਗਿਆ, ਸਾਡੀ ਆਸ ਬੱਝੀ ਕਿ ਅਸੀਂ ਕੋਈ ਆਪਣਾ ਨੁਮਾਇੰਦਾ ਉੱਥੇ ਸਾਡਾ ਜਾਏਗਾ ਅਤੇ ਘੱਟੋ ਘੱਟ ਸਾਡੀ ਆਵਾਜ਼ ਉੱਠੇਗੀ। ਪਹਿਲਾਂ ਤਾਂ ਸਾਡਾ ਆਵਾਜ਼ ਉਠਾਉਣ ਵਾਲਾ ਹੀ ਕੋਈ ਨਹੀਂ ਸੀ।
ਜੀ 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 ਬਿਲਕੁਲ ਬਿਲਕੁਲ।
ਅਤੇ ਅੱਜ ਵੀ ਅਸੀਂ ਕਮਿਸ਼ਨਰ ਸਾਹਿਬ ਕੋਲ ਗਏ ਸੀ, ਉਹਨਾਂ ਦਾ ਹੀ ਧੰਨਵਾਦ ਕਰਕੇ ਆਏ ਸੀ ਕਿ ਸਾਡਾ ਤੁਸੀਂ ਏਰੀਆ ਆਪਣੀ ਬੁੱਕਲ 'ਚ ਲੈ ਲਿਆ, ਐਮ ਸੀ ਦੀ ਬੁੱਕਲ 'ਚ ਆ ਗਏ ਹਾਂ ਅਸੀਂ, ਤਾਂ ਹੁਣ ਉਹਦਾ ਨਿੱਘ ਜੋ ਬਾਕੀ ਸ਼ਹਿਰ ਨੂੰ ਮਿਲਦਾ ਬੁੱਕਲ ਦਾ, ਉਹ ਸਾਨੂੰ ਵੀ ਮਿਲਣਾ ਸ਼ੁਰੂ ਹੋਣਾ ਚਾਹੀਦਾ।
ਤੇ ਇਹ ਸਮੱਸਿਆਵਾਂ ਤੁਸੀਂ ਦੱਸੀਆਂ ਉਹਨਾਂ ਨੂੰ?
ਅਤੇ ਨੈਚੁਰਲੀ ਇਹ ਸਮੱਸਿਆਵਾਂ ਅਸੀਂ ਸਾਰੀਆਂ ਦੱਸੀਆਂ ਨੇ। ਉਹਦੇ ਵਿੱਚ ਇਹ ਵੀ ਗੱਲ ਹੋਈ ਸੀ, ਅੱਜ ਕਮਿਸ਼ਨਰ ਸਾਹਿਬ ਨੂੰ ਇਹ ਵੀ ਕਿਹਾ ਸੀ ਕਿ ਜਿੱਦਾਂ ਪਹਿਲਾਂ ਐਲ ਐਨ ਟੀ ਤੋਂ ਬਿਜਲੀ ਬੋਰਡ ਨੇ ਹੈਂਡਓਵਰ ਲੈ ਲਿਆ ਬਿਜਲੀ ਸਪਲਾਈ ਦਾ, ਲੇਕਿਨ ਉਹਦੇ ਵਿੱਚ ਬਹੁਤ ਸਾਰੇ ਕੰਮ ਅਧੂਰੇ ਸੀ ਐਲ ਐਨ ਟੀ ਨੇ ਜਿਹੜੇ ਨਹੀਂ ਕੀਤੇ। ਉਸ ਤੋਂ ਬਾਅਦ ਬਿਜਲੀ ਬੋਰਡ ਦੇ ਅਸੀਂ ਜਦੋਂ ਜਾਂਦੇ ਐਕਸੀਅਨ ਸਾਹਿਬ ਕੋਲ, ਐਸ ਸੀ ਸਾਹਿਬ ਕੋਲ, ਉਹ ਸਾਨੂੰ ਕਹਿੰਦੇ ਨੇ ਇਹ ਤਾਂ ਐਲ ਐਨ ਟੀ ਨੇ ਨਹੀਂ ਕੀਤਾ। ਤੇ ਅਸੀਂ ਉਹਨਾਂ ਨੂੰ ਇਹੀ ਸੁਚੇਤ ਕਰਾਇਆ ਕਿ ਪਹਿਲਾਂ ਐਲ ਐਨ ਟੀ ਵਾਲਾ ਕੰਮ ਨਾ ਹੋਏ, ਪਹਿਲਾਂ ਤੁਸੀਂ ਪੂਰਾ ਦੇਖ ਲੈਣਾ ਕਿ ਕੀ ਕੀ ਕਿਸ ਤਰ੍ਹਾਂ ਹੈਂਡਓਵਰ ਲੈਣਾ, ਕਿੰਨੀਆਂ ਰੋਡਾਂ ਨਹੀਂ ਬਣੀਆਂ, ਪਾਰਕਾਂ ਦੇ ਸਾਈਡ 'ਤੇ ਪੇਵਰ ਨਹੀਂ ਲੱਗੇ ਹੋਏ, ਲਾਈਟਾਂ ਨਾਨ ਫੰਕਸ਼ਨਲ ਨੇ, ਜਿਹੜੀਆਂ ਸਟਰੀਟ ਲਾਈਟਾਂ ਨੇ ਉਹਦੇ 'ਚੋਂ ਅੱਧੀਆਂ ਜਗਦੀਆਂ ਨੇ, ਅੱਧੀਆਂ ਨਹੀਂ ਜਗਦੀਆਂ। ਤਾਂ ਉਹ ਬਾਅਦ 'ਚ ਨਾ ਹੋਏ ਕਿ ਇਹ ਤਾਂ ਗਵਾਂਢਾਂ ਨੇ ਜਗਾਉਣੀਆਂ ਸੀ ਇਹ। ਅਸੀਂ ਇਸ ਲਈ ਗਏ ਸੀ ਅੱਜ ਅਤੇ ਸਾਨੂੰ ਉਹਨਾਂ ਨੇ ਇਸ ਪੂਰਾ ਕਿਹਾ ਕਿ ਤੁਸੀਂ ਪੂਰੀ ਲਿਸਟ ਬਣਾ ਕੇ ਦਿਓ ਸਾਨੂੰ, ਕਿਹੜੀਆਂ ਕਿਹੜੀਆਂ ਤੁਹਾਡੀਆਂ ਲਾਈਟਾਂ, ਜਿੱਦਾਂ ਹੁਣ ਸਟਰੀਟ ਲਾਈਟ ਹੈ ਨਾਨ ਫੰਕਸ਼ਨਲ ਨੇ, ਪਾਰਕਾਂ ਦੇ ਵਿੱਚ ਪਾਣੀ ਖੜ੍ਹਦਾ ਹੈ, ਪਾਰਕਾਂ ਦੀਆਂ ਗਰਿੱਲਾਂ ਟੁੱਟੀਆਂ ਹੋਈਆਂ ਨੇ।
ਤੇ ਕੀ ਕਿਹਾ ਤੁਹਾਨੂੰ ਕੀ ਫਿਰ?
ਤਾਂ ਅਸੀਂ ਹੁਣ ਲਿਸਟਾਂ ਪੂਰੀਆਂ ਬਣਾ ਕੇ ਅਤੇ ਉਹਨਾਂ ਨੂੰ ਦਿਆਂਗੇ ਕਿ ਹੈਂਡਓਵਰ ਤੋਂ ਪਹਿਲਾਂ ਰੋਡਾਂ ਨੇ, ਕਈ ਰੋਡਾਂ ਬੈਠੀਆਂ ਹੋਈਆਂ ਨੇ ਪੂਰੀਆਂ, ਕਈ ਰੋਡਾਂ 'ਤੇ ਰਸਤਾ ਹੀ ਨਹੀਂ ਹੈਗਾ, ਤਾਂ ਉਹ ਅਸੀਂ ਪੂਰਾ ਬਣਾ ਕੇ ਇੱਕ ਉਹਨਾਂ ਨੂੰ ਦਿਆਂਗੇ ਕਿ ਹੈਂਡਓਵਰ ਤੋਂ ਪਹਿਲਾਂ ਇਹਨਾਂ ਚੀਜ਼ਾਂ ਬਾਰੇ ਜ਼ਰੂਰ ਵਿਚਾਰ ਕਰ ਲਿਆ ਜਾਏ, ਤਾਂ ਕਿ ਹੈਂਡਓਵਰ ਤੋਂ ਬਾਅਦ ਅਸੀਂ ਤੁਹਾਨੂੰ ਪੁੱਛਣਾ, ਫਿਰ ਇਹ ਨਾ ਕਿਹਾ ਜੀ ਕਿ ਇਹ ਗਵਾਂਢਾਂ ਨੇ ਕਰਨਾ ਸੀ, ਅਸੀਂ ਨਹੀਂ ਕਰਨਾ ਸੀ।
ਬਿਲਕੁਲ। ਵਾਰਡ ਨੰਬਰ ਚੌਵੀ ਤੇ ਕੈਂਡੀਡੇਟ ਰੈਜ਼ੀਡੈਂਟਸ ਵੈਲਫੇਅਰ ਐਸੋਸੀਏਸ਼ਨ ਦੇ ਸਾਂਝੇ ਨਸੀਬ ਸਿੰਘ ਸੰਧੂ ਸਾਡੇ ਸਟੂਡੀਓ ਆਏ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਵੀਡੀਓ ਨੂੰ ਜਰੂਰ ਜੀ ਲਾਈਕ ਕਰਿਆ ਕਰੋ, ਸਾਡੇ ਚੈਨਲ ਨੂੰ ਫੋਲੋ ਕਰਿਆ ਕਰੋ, ਸਾਨੂੰ ਉਹਦੇ ਨਾਲ ਬਹੁਤ ਸਪੋਰਟ ਮਿਲਦੀ ਹੈ। ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਕੁਲਦੀਪ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਦਾ ਟਾਈਮ ਕੱਢ ਕੇ ਸਾਡੀਆਂ ਸਮੱਸਿਆਵਾਂ ਸੁਣੀਆਂ ਅਤੇ ਸਾਡੇ ਵਾਰਡ ਦੀਆਂ ਪੂਰੀਆਂ ਸਮੱਸਿਆਵਾਂ ਤੋਂ ਅਸੀਂ ਇਹਨਾਂ ਨੂੰ ਜਾਣੂ ਕਰਾਇਆ ਅਤੇ ਸਾਰੀ ਸੰਗਤ ਨੂੰ ਵੀ ਜਾਣੂ ਕਰਾਇਆ, ਅਤੇ ਅਸੀਂ ਆਸ ਕਰਦੇ ਹਾਂ ਵੀ ਹੁਣ ਅਸੀਂ ਜੇ ਐਮ ਸੀ 'ਚ ਆ ਗਏ ਤਾਂ ਸਾਡੀਆਂ ਇਹ ਸਮੱਸਿਆਵਾਂ ਦੂਰ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।